ਮਾਮਲੇ ਤੇ ਆਈ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਬੁਢਲਾਡਾ ਦੀ ਮੀਟਿੰਗ ਬੁਢਲਾਡਾ ਨੌਵੀਂ ਪਾਤਸ਼ਾਹੀ ਗੁਰੂ ਘਰ ਦੇ ਵਿੱਚ ਇਸ ਕਰਕੇ ਸੱਦੀ ਹੈ ਕਿਉਂਕਿ ਆਉਣ ਵਾਲੀ ਤੇਈ ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਆਲ ਇੰਡੀਆ ਜਿਹੜਾ ਉਸ ਸਮੇਂ ਤੋਂ ਬਣਿਆ ਹੋਇਆ ਹੈ ਜਦੋਂ ਤਿੰਨ ਖੇਤੀ ਵਿਰੋਧੀ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਲਾਇਆ ਸੀ, ਉਸ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਤੇਈ ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਡੀਸੀ ਦਫ਼ਤਰਾਂ ਤੇ ਵੱਡੇ ਇਕੱਠ ਕਰਕੇ ਧਰਨੇ ਦਿੱਤੇ ਜਾ ਰਹੇ ਹੈ। ਉਹ ਇਸ ਗੱਲ ਨੂੰ ਲੈ ਕੇ ਧਰਨੇ ਦਿੱਤੇ ਜਾ ਰਹੇ ਹੈ ਕਿਉਂਕਿ ਜਿਹੜੇ ਖੇਤੀ ਵਿਰੋਧੀ ਤਿੰਨ ਕਾਨੂੰਨ ਦਿੱਲੀ ਤੋਂ ਇੱਕ ਸਾਲ ਤੋਂ ਉੱਪਰ ਮੋਰਚਾ ਲਾ ਕੇ ਜਿਹੜੇ ਰੱਦ ਕਰਵਾ ਕੇ ਦਿੱਲੀ ਤੋਂ ਆਏ ਸੀ, ਉਹਨਾਂ ਤਿੰਨੇ ਖੇਤੀ ਕਾਨੂੰਨਾਂ ਨੂੰ ਦੁਬਾਰੇ ਲਾਗੂ ਕਰਨ ਵਾਸਤੇ ਮੋਦੀ ਦੀ ਹਕੂਮਤ ਨੇ ਭਾਰਤ ਦੀਆਂ ਜਿੰਨੀਆਂ ਵੀ ਸਟੇਟਾਂ ਹੈ, ਸਾਰੀਆਂ ਸਟੇਟਾਂ ਨੂੰ ਉਹਨਾਂ ਤਿੰਨ ਖੇਤੀ ਵਿਰੋਧੀ ਕਾਨੂੰਨਾਂ ਦੇ ਖਰੜੇ ਹੈ ਜਿਹੜੇ ਉਹ ਸਟੇਟਾਂ ਨੂੰ ਭੇਜ ਦਿੱਤੇ ਹੈ ਅਤੇ ਸਟੇਟਾਂ ਨੂੰ ਇਹ ਕਹਿ ਦਿੱਤਾ ਹੈ ਕਿ ਇਹ ਖਰੜੇ ਹੈ ਜਿਹੜੇ ਇਹ ਛੇਤੀ ਤੋਂ ਛੇਤੀ ਲਾਗੂ ਕੀਤੇ ਜਾਣ। ਇਸ ਕਰਕੇ ਇਹ ਖਰੜੇ ਰੱਦ ਹੋਣੇ ਚਾਹੀਦੇ ਹੈ। ਇਹਦੇ ਲਈ ਪੰਜਾਬ ਸਰਕਾਰ ਤੇ ਦਬਾਅ ਪਾਉਣ ਵਾਸਤੇ ਤੇਈ ਤਰੀਕ ਨੂੰ ਪੰਜਾਬ ਦੇ ਵਿੱਚ ਵੀ ਸਾਰੇ ਡੀਸੀ ਦਫ਼ਤਰਾਂ ਤੇ ਜਿਹੜੇ ਮੋਰਚੇ ਆ ਉਹ ਲੱਗ ਰਹੇ ਹੈ। ਅਸੀਂ ਵੀ ਮਾਨਸਾ ਡੀਸੀ ਦਫ਼ਤਰ ਮੋਰਚਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਧਰਨਾ ਜਿਹੜਾ ਉਹ ਲਾਉਣਾ ਹੈ, ਪੰਜਾਬ ਸਰਕਾਰ ਤੇ ਦਬਾਅ ਪਾਉਣਾ ਹੈ ਇਸ ਗੱਲ ਦਾ ਕਿ ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਘੱਟੋ ਘੱਟ ਇਹ ਮਤਾ ਪਾਵੇ, ਇਹਨਾਂ ਤਿੰਨ ਖੇਤੀ ਵਿਰੋਧੀ ਕਾਨੂੰਨਾਂ ਦੇ ਖਿਲਾਫ ਜਿਹੜਾ ਖਰੜਾ ਭੇਜਿਆ ਉਹ ਮਤਾ ਪਾਵੇ ਕਿ ਅਸੀਂ ਜਿਹੜੇ ਇਹ ਤਿੰਨ ਖੇਤੀ ਵਿਰੋਧੀ ਕਾਨੂੰਨਾਂ ਦਾ ਖਰੜਾ ਹੈ ਜਿਹੜਾ ਅਸੀਂ ਕਿਸੇ ਵੀ ਕੀਮਤ ਤੇ ਲਾਗੂ ਨਹੀਂ ਕਰਾਂਗੇ। ਇਹਦੇ 'ਚ ਦੂਜਾ ਮਾਮਲਾ ਇਹ ਹੈ ਕਿ ਦਿੱਲੀ ਮੋਰਚੇ ਦੀਆਂ ਜਿੰਨੀਆਂ ਵੀ ਰਹਿੰਦੀਆਂ ਮੰਗਾਂ ਹੈ, ਉਹਨਾਂ ਮੰਗਾਂ ਨੂੰ ਲੈ ਕੇ ਉਸੇ ਸਮੇਂ ਤੋਂ ਲੈ ਕੇ ਸੰਯੁਕਤ ਕਿਸਾਨ ਮੋਰਚਾ ਆਲ ਇੰਡੀਆ ਵੀ ਲਗਾਤਾਰ ਜਿਹੜਾ ਸੰਘਰਸ਼ ਕਰ ਰਿਹਾ ਹੈ ਅਤੇ ਇੰਨੀ ਮੰਗਾਂ ਨੂੰ ਲੈ ਕੇ ਜਿਹੜਾ ਖਨੌਰੀ ਜਾਂ ਸ਼ੰਭੂ ਬਾਰਡਰ ਤੇ ਦੋ ਫੋਰਮ ਹੈ ਜਿਹੜੇ ਉਹ ਇਹਨਾਂ ਮੰਗਾਂ ਵਾਸਤੇ ਸੰਘਰਸ਼ ਕਰ ਰਹੇ ਹੈ, ਉਹਨਾਂ ਤੇ ਲਗਾਤਾਰ ਸੈਂਟਰ ਦੀ ਸਰਕਾਰ, ਹਰਿਆਣਾ ਦੀ ਸਰਕਾਰ, ਪੰਜਾਬ ਦੀ ਸਰਕਾਰ ਉਹਨਾਂ ਤੇ ਲਗਾਤਾਰ ਜ਼ਬਰ ਤੇ ਉਤਰੀ ਹੋਈ ਹੈ। ਉਹ ਜਦੋਂ ਵੀ ਕਿਸੇ ਰਾਜਧਾਨੀ ਨੂੰ ਜਾਣਾ ਚਾਹੁੰਦੇ ਆ ਤਾਂ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ, ਲਾਠੀ ਚਾਰਜ ਹੈ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ। ਅਸੀਂ ਇਸ ਗੱਲ ਦੀ ਸੈਂਟਰ ਸਰਕਾਰ ਦੀ, ਪੰਜਾਬ ਸਰਕਾਰ ਦੀ ਤੇ ਹਰਿਆਣੇ ਦੀ ਸਰਕਾਰ ਦੀ ਪੂਰੀ ਜ਼ੋਰ ਨਾਲ ਨਿਖੇਧੀ ਕਰਦੇ ਹਾਂ ਤੇ ਸਰਕਾਰ ਨੇ ਜਿਹੜਾ ਉਹਨਾਂ ਦੇ ਆਗੂ ਨੇ ਕੋਈ ਮਰਨ ਵਰਤ ਰੱਖਿਆ ਹੋਇਆ ਹੈ, ਉਹ ਮਰਨ ਵਰਤ ਨੂੰ ਵੀ ਸਰਕਾਰਾਂ ਨੇ ਅਣਗੌਲਿਆ ਕੀਤਾ ਹੋਇਆ, ਉਹਦੇ ਵੱਲ ਵੀ ਸਰਕਾਰਾਂ ਨੂੰ ਧਿਆਨ ਹੈ ਜਿਹੜਾ ਉਹ ਦੇਣਾ ਚਾਹੀਦਾ ਤੇ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਜਿਹੜੀਆਂ ਉਹ ਲਾਗੂ ਕਰਨੀਆਂ ਚਾਹੀਦੀਆਂ।
ਹਾਂਜੀ ਪ੍ਰਧਾਨ।
ਮੈਂ ਸਰੋਜ ਦਿਆਲਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮਾਨਸਾ ਦੀ ਜ਼ਿਲ੍ਹਾ ਪ੍ਰਧਾਨ। ਅਤੇ ਅੱਜ ਜਿਹੜਾ ਸਾ ਸਾਡੀ ਅੱਜ ਵਧਵੀਂ ਮੀਟਿੰਗ ਹੈ, ਮੀਟਿੰਗ ਦੇ ਵਿੱਚ ਜਿਹੜਾ ਤੇਈ ਤਰੀਕ ਨੂੰ ਸਾਡਾ ਪ੍ਰੋਗਰਾਮ ਸਾਡੇ ਜਥੇਬੰਦੀ ਵੱਲੋਂ, ਸੰਯੁਕਤ ਮੋਰਚੇ ਵੱਲੋਂ ਜਿਹੜਾ ਰੱਖਿਆ ਹੋਇਆ, ਉਹਦੀ ਤਿਆਰੀ ਦੇ ਲਈ ਅਸੀਂ ਸਾਰੀਆਂ ਭੈਣਾਂ ਅਤੇ ਸਾਰੇ ਵੀਰਾਂ ਦੀ ਮੀਟਿੰਗ ਕਰਾ ਰਹੇ ਹਾਂ, ਕਿਉਂਕਿ ਜਿਹੜੇ ਸਰਕਾਰ ਨੇ ਹੁਣ ਜਿਹੜੇ ਪਹਿਲਾਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਉਹਨੂੰ ਲੈ ਕੇ, ਅਤੇ ਜਿਹੜੇ ਸਾਡੇ ਹੁਣ ਨਵੇਂ ਸਰਕਾਰਾਂ ਨੇ ਜਿਹੜਾ ਨਵਾਂ ਖਰੜਾ ਭੇਜਿਆ ਹੈ, ਜਿਹੜਾ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਸੀ, ਅਸੀਂ ਉਹਦੇ ਵਿਰੋਧ ਦੇ ਵਿੱਚ ਅਤੇ ਰੱਖੀਆਂ ਹੋਈਆਂ ਨੇ। ਅਤੇ ਆਲ ਇੰਡੀਆ ਸੰਯੁਕਤ ਮੋਰਚੇ ਦੇ ਦਾ ਇਹ ਐਲਾਨ ਹੈ ਕਿ ਆ ਤੇਈ ਤਰੀਕ ਨੂੰ ਡੀ ਸੀ ਦਫ਼ਤਰਾਂ ਦੇ ਮੂਹਰੇ ਵੱਡੀ ਗਿਣਤੀ ਦੇ ਵਿੱਚ ਅਸੀਂ ਧਰਨੇ ਲਾਉਣੇ ਨੇ। ਪੂਰੇ ਭਾਰਤ ਦੇ ਦੇ ਵਿੱਚ ਇਹ ਧਰਨੇ ਲੱਗਣਗੇ ਜ਼ਿਲ੍ਹਿਆਂ ਦੇ ਵਿੱਚ। ਅਤੇ ਜਿਹੜਾ ਹੋਰ ਸਰਕਾਰ ਜਿਹੜੀ ਜਿਹੜਾ ਇੱਥੇ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਇੰਨਾ ਅੱਤਿਆਚਾਰ ਕਰ ਰਹੀ ਹੈ ਸਰਕਾਰ, ਅੱਥਰੂ ਗੈਸ ਦੇ ਗੋਲੇ ਅਤੇ ਉਹਨਾਂ 'ਤੇ ਲਾਠੀ ਚਾਰਜ ਜਾਂ ਹੋਰ ਬਹੁਤ ਜਿਹੀਆਂ ਕੁਛ ਕਰ ਰਹੀ ਹੈ ਸਰਕਾਰ। ਸਰਕਾਰ ਇਹਨੂੰ ਮਰਨ ਵਰਤ ਨੂੰ ਅਣਗੌਲਿਆ ਨਹੀਂ ਕਰਨਾ ਚਾਹੀਦਾ। ਸਰਕਾਰ ਨੂੰ ਇਹਨਾਂ 'ਤੇ ਇਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਅਤੇ ਕਿਉਂਕਿ ਇਹ ਮੰਗਾਂ ਵੀ ਖਨੌਰੀ ਬਾਰਡਰ 'ਤੇ ਲੜ ਰਹੇ ਨੇ ਜਿਹੜੇ ਸਾਡੇ ਕਿਸਾਨ ਵੀਰ, ਉਹ ਵੀ ਮੋਰਚੇ ਦੀਆਂ, ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ 'ਤੇ ਹੀ ਲੜ ਰਹੇ ਨੇ। ਅਤੇ ਜਿਹੜੇ ਸਾਡੇ ਹੁਣ ਤੇਈ ਤਰੀਕ ਨੂੰ ਅਸੀਂ ਮੋਰਚਾ ਲਾਵਾਂਗੇ, ਉਹਦੇ ਵਾਸਤੇ ਅੱਜ ਦੀ ਸਾਡੀ ਵਧਵੀਂ ਮੀਟਿੰਗ ਹੈ ਸਾਡੀਆਂ ਭੈਣਾਂ ਦੀ, ਸਾਡੇ ਵੀਰਾਂ ਦੀ। ਹੋਰ ਵੀ ਅਸੀਂ ਘਰੇ ਬੈਠੀਆਂ ਭੈਣਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਭੈਣੋ, ਸਾਨੂੰ ਮੋਰ ਸੰਘਰਸ਼ਾਂ ਦੇ ਵਿੱਚ ਨਹੀਂ ਸਰਨਾ, ਸਾਨੂੰ ਮੋਰਚਿਆਂ ਦੇ ਵਿੱਚ ਆਉਣਾ ਪੈਣਾ ਹੈ। ਸਾਨੂੰ ਜਿਹੜੀ ਆਪਣੀ ਸੰਯੁਕਤ ਮੋਰਚੇ ਦੀਆਂ, ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ, ਉਹਦੇ ਲਈ ਸਾਡੇ ਪ੍ਰੋਗਰਾਮ ਨੇ, ਅਤੇ ਤੁਸੀਂ ਜ਼ਰੂਰ ਮੀਟਿੰਗਾਂ ਦੇ ਵਿੱਚ, ਰੈਲੀਆਂ ਦੇ ਵਿੱਚ, ਧਰਨਿਆਂ ਦੇ।